ਨੌਜਵਾਨ, ਜਿਸ ਨੌਜਵਾਨ ਨੇ ਟਰੈਕਟਰ, ਬੁਲਟ ਮੋਟਰਸਾਈਕਲ, ਮੋਟਰਸਾਈਕਲ ਝੋਟੀਆਂ ਜਿੱਤੀਆਂ, ਬਾਬਾ ਦੀਪਾ ਜੀ ਦਾ ਸ਼ਿਕਰ ਦਾ ਵੀਰ ਜੱਗਾ ਬਾਬਾ ਫਲਾਈ ਵਾਲਾ ਚਿੱਟੇ ਤੌਰ ਤੇ ਪੁੱਜਿਆ ਹੋਇਆ ਦੰਗਲ ਦੇ ਵਿੱਚ। ਵੱਡਾ ਧੰਨਵਾਦ ਕਰਦੇ ਆ। ਕਹਿੰਦਾ ਡਿੱਗ ਡਿੱਗ ਉੱਠਦੇ ਦਲੇਰ ਸੋਹਣਿਆ, ਇਰਾਦਿਆਂ ਦੇ ਪੱਕੇ ਹੌਸਲੇ ਨਹੀਂ ਛੱਡਦੇ। ਉਹ ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ, ਉਹੀ ਨੇ ਫਿਊਚਰਾਂ 'ਚ ਝੰਡੇ ਗੱਡਦੇ। ਕਿ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ, ਉਹ ਪਿੱਠ ਪਿੱਛੇ ਕਾਹਲੇ ਹੁੰਦੇ ਥੱਲੇ ਲਾਉਣ ਨੂੰ। ਮਿਹਨਤਾਂ ਦੀ ਸੁੱਧਲੇ ਪਾਸੇ ਤਾਲਬ, ਉਹ ਬੱਲੇ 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 ਬੱਲੇ। ਕਹਿੰਦਾ ਚੱਕੀ ਦੇ ਪੁੜਾ ਵਾਂਗੂ ਚੌੜੀਆਂ ਨੇ ਛਾਤੀਆਂ, ਪਾ ਕੇ ਲੰਗੋਟੇ ਮੱਲ ਮਾਰਦੇ ਨੇ ਥਾਪੀਆਂ। ਕਿ ਨਾਮ ਰੱਬ ਦਾ ਧਿਆ ਕੇ ਸਿਰ ਉਸਤਾਦ ਨੂੰ ਝੁਕਾ ਕੇ ਆਉਂਦੇ ਨੇ ਅਖਾੜੇ ਵਿੱਚ ਨੱਚ ਟੱਪ ਸਾਲਾ ਮਾਰਦੇ। ਸ਼ੇਰੇ ਗਿੱਲ ਮਜਾਰੀ ਸਿੰਘ ਫਸੇ, ਯੁੱਧ ਹੋਣੇ ਆਰ ਪਾਰ ਦੇ, ਯੁੱਧ ਹੋਣੇ ਆਰ ਪਾਰ ਦੇ। ਉਧਰ ਮਨਜੀਤ ਸਿੰਘ ਜੀ ਸਰਪੰਚ ਦੰਦਰਾਲਾ ਖਰੋੜ, ਵਿੱਕੀ ਮਠਾੜੂ ਸਾਡੇ ਵੀਰ, ਉਹਨਾਂ ਵੱਲੋਂ ਵੀ ਵੱਡੇ ਮਾਣ ਇਹਨਾਂ ਬੋਲਾਂ ਦੇ ਲਈ ਪੁੱਜਦੇ ਹੋਏ ਆ, ਬਹੁਤ ਬਹੁਤ ਧੰਨਵਾਦ ਹੈ। ਉੱਪਰਲੇ ਪਾਸੇ ਬਾਬਾ ਦੀਪਾ ਜੀ ਗੱਦੀ ਨਸ਼ੀਨ ਸ਼ੇਰਗੜ੍ਹ ਫਲਾਹੀ ਵਾਲਾ ਦਾ ਪੱਠਾ ਹੈ। ਤਾਲਬਾ ਕਹਿੰਦੇ ਰਾਣਵਾ ਨਗਰ ਹੈ ਮਾਛੀਵਾੜੇ ਦੇ ਲਾਗੇ ਇਸ ਨੌਜਵਾਨ ਦਾ, ਪਰ ਦੂਸਰਾ ਮੱਲ ਉਹ ਯੂਪੀ ਤੋਂ ਪੁੱਜਿਆ ਅਵਨਾਇਕ ਦੇ ਸੂਈ ਵਾਲੇ ਨੱਕੇ ਚੋਂ ਲੰਘਾਉਣੇ ਪੈਂਦੇ ਨੇ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਉਹ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ। ਉਹ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ। ਬਹੁਤ ਵਧੀਆ ਮੁਕਾਬਲਾ ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ ਇਹਨਾਂ ਗੱਭਰੂਆਂ ਦਰਮਿਆਨ। ਵਾਹ ਵੀ ਵਾਹ, ਨਹੀਂ ਰੀਸਾਂ, ਬਹੁਤ ਸੋਹਣਾ ਮੁਕਾਬਲਾ ਇਹਨਾਂ ਨੌਜਵਾਨਾਂ ਦਰਮਿਆਨ ਹੈ। ਪੈਂਦੀ ਸਾਰੇ ਛੱਡ ਸਵਾਦਾਂ ਨੂੰ, ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ। ਉਹ ਚੇਲੇ ਕਦੇ ਨਹੀਂ ਦਿੰਦੇ ਪਾਰਸਾ।
पहलवान शक्ति पैक बहत्तर जड़ी बूटियों व भस्मों से तैयार पहलवान शक्ति पैक जो भी खाए बलवान हो जाए, पहलवान हो जाए। आज ही ऑर्डर कीजिए।
ਮੱਤ ਉਸਤਾਦਾਂ ਨੂੰ। ਬਾਈ ਲਾ ਦਿਓ ਤਾੜੀਆਂ ਤੂੜੀਆਂ। ਆਪ ਕਹਿੰਦੇ ਧਰਮ ਯੁੱਧ ਚੱਲਦਾ ਆ, ਧਰਮ ਯੁੱਧ। ਕੁਸ਼ਤੀ ਇੱਕ ਸਕਿੰਟ ਦੇ ਵਿੱਚ ਮੁੱਕ ਜਾਂਦੀ ਹੈ। ਟਾਈਮ ਅੰਦਰ ਰੈਫਰੀਆਂ ਕੋਲ ਲੱਗਿਆ ਭਲਵਾਨ ਜੀ, ਹੁਣੀ ਦੱਸਦਾ ਤੁਹਾਨੂੰ। ਉਧਰ ਚਮਕੌਰ ਲਾਈਟ ਸਰਵ।
ਦੇਖੋ, ਸਾਡੀ ਬਾਜੀ ਨਾਲ ਗੱਲ ਨਹੀਂ ਹੋਈ ਸੀ ਪੁਆਇੰਟ ਦੀ, ਪਰ ਉਹਨਾਂ ਨੇ ਫਿਰ ਵੀ ਮੌਕੇ ਤੇ ਕਹਿੰਦੇ ਵੀ ਚੱਲ ਕਰਾ ਦਿਓ। ਇੱਕ ਵਾਰ ਤਾੜੀ ਲਾਓ ਜ਼ੋਰਦਾਰ। ਜਿਹੜੇ ਤਾਲਬ ਉਸਤਾਦ ਆ, ਉਹਨਾਂ ਨਾਲ ਗੱਲ ਨਹੀਂ ਸੀ ਹੋਈ, ਪਰ ਮੌਕੇ ਤੇ ਉਹਨਾਂ ਨੇ ਬਹੁਤ ਵੱਡਾ ਮਾਣ ਰੱਖਿਆ, ਕਹਿੰਦੇ ਵੀ ਕਰਾਓ, ਕੋਈ ਗੱਲ ਨਹੀਂ। ਜੇ ਕੱਟੀ ਕਹਿੰਦੀ ਆ ਤਿੰਨ ਮਿੰਟ ਦਾ ਸਮਾਂ ਤੇ ਇੱਕ ਪੁਆਇੰਟ ਆ। ਇੱਕ ਵਾਰ ਮਿੱਟੀ ਲਾ ਲਓ ਪਹਿਲਾਂ ਜੀ, ਬਾਹਰ ਦਾ ਕੋਈ ਪੁਆਇੰਟ ਨਹੀਂ, ਬਾਹਰ ਜਾਣਾ ਵੀ ਨਹੀਂ ਹੈ। ਹਾਂ, ਮਿੱਟੀ ਲਾਉਂਦਾ ਫੜ ਲਿਆ ਤਾਂ ਸੋਨਾ ਨਹੀਂ। ਇੱਕ ਵਾਰ ਮਿੱਟੀ ਮੁੱਟੀ ਲਾ ਲਓ, ਲੰਗੋਟੇ ਹੱਥ ਨਹੀਂ ਪਾਉਣਾ। ਲਓ ਜੀ, ਹੋ ਜੋ ਰੈਡੀ। ਹਾਂ, ਪੁਆਇੰਟ ਤੇ ਕੰਟਰੋਲ ਕਰਨਾ, ਪੁਆਇੰਟ ਪੂਰਾ ਲੈਣਾ। ਇੱਕ ਪੁਆਇੰਟ ਆ, ਇੱਕ ਵਾਰ ਤਾੜੀ ਜ਼ੋਰਦਾਰ।
ਨੇ ਪਹਿਲਾਂ ਫੜ ਕੇ ਥੱਲੇ ਬਿਠਾ ਲਿਆ ਇੱਕ ਪੁਆਇੰਟ। ਵੀਰੇ ਮਾੜਾ ਜਿਹਾ ਇੱਧਰ ਨੂੰ ਹੋ ਜਾਓ ਲਾਈਵ ਵਾਲੇ ਕੈਮਰੇ ਤੋਂ। ਬਾਈ ਰਮਨਪ੍ਰੀਤ ਕੌਰ ਸਾਈਪ੍ਰੈਸ, ਜੋਰਾਵਰਸੀ ਤੰਗੋਰੀ ਸਰਪੰਚ ਉਹਨਾਂ ਦੇ ਭਾਣਜੇ ਜੀ, ਉਹਨਾਂ ਵੱਲੋਂ ਜਿਹੜਾ ਪਹਿਲਵਾਨਾਂ ਲਈ ਗਿਆਰਾਂ ਸੌ ਪੁੱਜਦਾ ਹੋਇਆ। ਬੱਲੇ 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 ਬੱਲੇ, ਲਓ ਇਹ ਤਾਲਬ ਜਿੱਤ ਗਿਆ ਕੁਸ਼ਤੀ ਵਿੱਚੋਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।